ਕੈਨੇਡਾ ਭਰ ਦੇ ਵਿੱਚ ਅਪ੍ਰੈਲ ਮਹੀਨਾ ਸਿੱਖ ਵਿਰਾਸਤੀ ਮਹੀਨੇ ਵਜੋਂ ਮਨਾਇਆ ਜਾਂਦਾ ਹੈ। ਇਸ ਮਹੀਨੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਕਈ ਤਰ੍ਹਾਂ ਦੇ ਸਮਾਗਮ ਉਲੀਕੇ ਜਾਂਦੇ ਹਨ। ਤਾਂ ਹਾਲ ਹੀ ਦੇ ਵਿੱਚ ਬਰੈਂਪਟਨ ਡਾਊਨਟਾਊਨ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਜੀਵਨ ਨੂੰ ਸਮਰਪਿਤ ਇੱਕ ਪ੍ਰਦਰਸ਼ਨੀ ਲਗਾਈ ਗਈ, ਜਿਸ ਦੇ ਵਿੱਚ ਉਹਨਾਂ ਦੀਆਂ ਵੱਖ-ਵੱਖ ਤਸਵੀਰਾਂ ਲਗਾਈਆਂ ਗਈਆਂ ਹਨ ਅਤੇ ਨਾਲ ਹੀ ਇਤਿਹਾਸ ਵੀ ਲਿਖਿਆ ਹੋਇਆ ਹੈ। ਇਸ ਮੌਕੇ ਤੇ ਮੌਜੂਦ ਪ੍ਰਬੰਧਕਾਂ ਦੇ ਨਾਲ ਗੱਲ ਕੀਤੀ ਗਈ ਅਤੇ ਓਨਟਾਰੀਓ ਗੁਰਦੁਆਰਾ ਕਮੇਟੀ ਦੇ ਵੀ ਕਈ ਮੈਂਬਰ ਪ੍ਰਦਰਸ਼ਨੀ ਦੇਖਣ ਦੇ ਲਈ ਪਹੁੰਚੇ। ਜਾਣਦੇ ਹਾਂ ਪੂਰੀ ਰਿਪੋਰਟ। ਕੈਨੇਡਾ ਵਿੱਚ ਅਪ੍ਰੈਲ ਮਹੀਨਾ ਸਿੱਖ ਹੈਰੀਟੇਜ ਮਹੀਨੇ ਵਜੋਂ ਮਨਾਇਆ ਜਾਂਦਾ ਹੈ। ਇਸ ਮਹੀਨੇ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਹਨ। ਸਿੱਖ ਹੈਰੀਟੇਜ ਮੰਥ ਫਾਊਂਡੇਸ਼ਨ ਨੇ ਭਾਈਚਾਰੇ ਨੂੰ ਬਰੈਂਪਟਨ ਵਿੱਚ ਸਿੱਖ ਹੈਰੀਟੇਜ ਮਹੀਨਾ ਦੋ ਹਜ਼ਾਰ ਪੱਚੀ ਮਨਾਉਣ ਲਈ ਸੱਦਾ ਦਿੱਤਾ ਹੈ। ਪਿਛਲੇ ਸਾਲਾਂ ਵਾਂਗ ਟੀਮ ਨੇ ਇਸ ਮਹੀਨੇ ਨੂੰ ਮਨਾਉਣ ਲਈ ਗਤੀਸ਼ੀਲ ਪ੍ਰੋਗਰਾਮਿੰਗ ਪ੍ਰਦਾਨ ਕਰਨ ਲਈ ਕਈ ਤਰ੍ਹਾਂ ਦੀਆਂ ਭਾਈਚਾਰਕ ਸੰਸਥਾਵਾਂ ਅਤੇ ਆਗੂਆਂ ਨਾਲ ਸਹਿਯੋਗ ਕੀਤਾ ਹੈ। ਇਸ ਸਾਲ ਮਨੁੱਖੀ ਰਿਆਸਤਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਦੁਖਦਾਈ ਲਾਪਤਾ ਹੋਣ ਦੀ ਤੀਹਵੀਂ ਵਰ੍ਹੇਗੰਢ ਨੂੰ ਸਮਰਪਿਤ ਪ੍ਰੋਗਰਾਮ ਉਲੀਕੇ ਗਏ ਹਨ। ਜਸਵੰਤ ਸਿੰਘ ਖਾਲੜਾ ਦੇ ਜੀਵਨ ਅਤੇ ਵਿਰਾਸਤ ਦਾ ਸਨਮਾਨ ਕਰਨ ਵਾਲੀ ਇੱਕ ਵਿਸ਼ੇਸ਼ ਪ੍ਰਦਰਸ਼ਨੀ ਚੈਲੇਂਜਿੰਗ ਦ ਡਾਰਕਨੈਸ ਦੇ ਉਦਘਾਟਨ ਨਾਲ ਸਿੱਖ ਵਿਰਾਸਤ ਮਹੀਨਾ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਕੀਤੀ ਗਈ ਹੈ। ਬਰੈਂਪਟਨ ਵਿੱਚ ਸਥਿਤ ਪੀਲ ਆਰਟ ਗੈਲਰੀ ਵਿਖੇ ਪ੍ਰਦਰਸ਼ਨੀ ਲਗਾਈ ਗਈ ਹੈ। ਪ੍ਰਦਰਸ਼ਨੀ ਵਿੱਚ ਬਹੁਤ ਪੁਰਾਣੀਆਂ ਪੁਰਾਣੀਆਂ ਤਸਵੀਰਾਂ ਵੀ ਹਨ ਅਤੇ ਨਾਲ ਹੀ ਇਤਿਹਾਸ ਵੀ ਦੱਸਿਆ ਗਿਆ ਹੈ। ਪ੍ਰਦਰਸ਼ਨੀ ਵਿੱਚ ਜਸਵੰਤ ਸਿੰਘ ਖਾਲੜਾ ਦੇ ਭਰਾ ਅਮਰਜੀਤ ਸਿੰਘ ਖਾਲੜਾ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ ਦੱਸਿਆ ਕਿ ਉਹ ਵਿਸ਼ੇਸ਼ ਸੱਦੇ ਤੇ ਪ੍ਰਦਰਸ਼ਨੀ ਵਿੱਚ ਪਹੁੰਚੇ ਹਨ ਅਤੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਵੀ ਪ੍ਰਦਰਸ਼ਨੀ ਦੇਖਣ ਦੇ ਲਈ ਆਖਿਆ।
ਤੇ ਅੱਜ ਇੱਥੇ ਜਸਵੰਤ ਸਿੰਘ ਖਾਲੜਾ ਜੀ ਦੇ ਨੂੰ ਲੇਗੇਸੀ ਨੂੰ ਆਨਰ ਕਰਨ ਦੇ ਲਈ ਅੱਜ ਇੱਥੇ ਐਗਜ਼ੀਬਿਸ਼ਨ ਲਾਂਚ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ?
ਹਾਂਜੀ, ਮੈਂ ਮੈਨੂੰ ਪਤਾ ਲੱਗਾ ਸੀਗਾ ਇੱਥੇ ਨੌਜਵਾਨਾਂ ਨੇ ਜਿਹੜਾ ਹੈਰੀਟੇਜ ਮੰਥ ਦੇ ਵਿੱਚ ਉਹਨਾਂ ਦੇ ਲਈ ਐਕਸੀਬਿਸ਼ਨ ਲਾਂਚ ਕੀਤੀ ਆ। ਇਸ ਕਰਕੇ ਬਹੁਤ ਖੁਸ਼ੀ ਹੋਈ। ਉਹਨਾਂ ਨੇ ਮੈਨੂੰ ਕਿਹਾ ਵੀ ਜੇ ਇੱਥੇ ਆ ਸਕਦੇ ਜੇ ਤੇ ਬਹੁਤ ਵਧੀਆ ਗੱਲ ਆ। ਮੈਂ ਇਹਨਾਂ ਦੀ ਇਨਵੀਟੇਸ਼ਨ ਐਕਸੈਪਟ ਕੀਤੀ ਤੇ ਇੱਥੇ ਆਏ ਆ। ਇੱਥੇ ਸਾਰਿਆਂ ਨੂੰ ਮਿਲ ਕੇ ਜਸਵੰਤ ਸਿੰਘ ਖਾਲੜਾ ਬਾਰੇ ਜਿਹੜੇ ਸਾਰਿਆਂ ਦੇ ਨਾਲ ਵਿਚਾਰ ਸਾਂਝੇ ਕੀਤੇ, ਉਹਨਾਂ ਸਾ ਇੱਥੋਂ ਦੀਆਂ ਸੰਗਤਾਂ ਦੇ ਸੁਣੇ, ਬਹੁਤ ਸੋਹਣਾ ਲੱਗਾ ਤੇ ਐਕਸੀਬਿਸ਼ਨ ਵੀ ਬਹੁਤ ਸੋਹਣਾ ਵਾ। ਨੌਜਵਾਨ ਵੀ ਬਹੁਤ ਦਿਲਚਸਪੀ ਨਾਲ ਕੰਮ ਕਰ ਰਹੇ ਆ ਤੇ ਲੋਕ ਵੀ ਧਿਆਨ ਨਾਲ ਸੁਣ ਰਹੇ, ਬਹੁਤ ਵਧੀਆ ਲੱਗਾ।
ਤੇ ਤੁਹਾਨੂੰ ਵੀ ਲੱਗਦਾ ਕਿ ਛੋਟੇ ਬੱਚਿਆਂ ਨੂੰ ਵੀ ਐਗਜ਼ੀਬਿਸ਼ਨ ਦੇਖਣ ਆਉਣਾ ਚਾਹੀਦਾ ਹੈ?
ਹਾਂਜੀ, ਇਹ ਤਾਂ ਕਿਉਂਕਿ ਛੋਟੇ ਬੱਚੇ ਹੀ ਸਾਡੇ ਗਾਂਹ ਕੌਮ ਦਾ ਭਵਿੱਖ ਵਾ, ਉਹਨਾਂ ਨੂੰ ਤਾਂ ਇਹ ਚੀਜ਼ਾਂ ਜ਼ਰੂਰ ਵੇਖਣੀਆਂ ਚਾਹੀਦੀਆਂ ਵਾ ਅਤੇ ਲਰਨ ਕਰਨੀਆਂ ਚਾਹੀਦੀਆਂ ਵਾ। ਉਹਨਾਂ ਦੇ ਲਈ ਇਹ ਇੱਕ ਇਤਿਹਾਸ ਵਾ ਜਿਹੜਾ ਉਹਨਾਂ ਦੇ ਲਈ ਬਹੁਤ ਜ਼ਰੂਰੀ ਇਹਨੂੰ ਸਮਝਣਾ।
ਦੱਸਣਯੋਗ ਹੈ ਕਿ ਛੱਬੀ ਅਪ੍ਰੈਲ ਤੱਕ ਇਹ ਪ੍ਰਦਰਸ਼ਨੀ ਲੱਗੀ ਰਹੇਗੀ ਅਤੇ ਇਸ ਦੀ ਕੋਈ ਵੀ ਟਿਕਟ ਨਹੀਂ ਹੈ। ਪ੍ਰਦਰਸ਼ਨੀ ਤੇ ਪ੍ਰਬੰਧਕ ਓਨਟਾਰੀਓ ਗੁਰਦੁਆਰਾ ਕਮੇਟੀ ਦੇ ਮੈਂਬਰ ਅਤੇ ਰੀਜਨਲ ਕਾਉਂਸਲਰ ਵੀ ਮੌਜੂਦ ਸਨ, ਜਿਨ੍ਹਾਂ ਨੇ ਗੱਲਬਾਤ ਦੌਰਾਨ ਸਿੱਖ ਵਿਰਾਸਤੀ ਮਹੀਨਾ ਅਤੇ ਪ੍ਰਦਰਸ਼ਨੀ ਬਾਰੇ ਜ਼ਿਕਰ ਕੀਤਾ ਤੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਸਮੇਤ ਪ੍ਰਦਰਸ਼ਨੀ ਦੇਖਣ ਲਈ ਸੱਦਾ ਦਿੱਤਾ।
ਤੇ ਸਰ, ਅੱਜ ਇੱਥੇ ਪੀਲ ਆਰਟ ਮਿਊਜ਼ੀਅਮ ਦੇ ਵਿੱਚ ਕੀ ਇਵੈਂਟ ਰੱਖਿਆ ਗਿਆ ਹੈ, ਪ੍ਰਦਰਸ਼ਨੀ ਲਗਾਈ ਜਾ ਰਹੀ ਹੈ, ਇਸ ਬਾਰੇ ਜ਼ਰੂਰ ਦੱਸੋ ਸਾਨੂੰ।
ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਵੱਲੋਂ ਮਨਾਇਆ ਜਾਂਦਾ ਆ, ਐਂਡ ਪੈਮਾ ਦੇ ਅੰਦਰ ਬਰੈਂਪਟਨ ਦੇ ਵਿੱਚ ਅ, ਇੱਕ ਐਗਜ਼ੀਬਿਸ਼ਨ ਲਗਾਇਆ ਗਿਆ ਜੋ ਕਿ ਜਸਵੰਤ ਸਿੰਘ ਖਾਲੜਾ ਸਾਹਿਬ ਨੂੰ ਸਮਰਪਿਤ ਹੈ, ਕਿਉਂਕਿ ਇਸ ਸਾਲ ਦਾ ਜਿਹੜਾ ਸਿੱਖ ਹੈਰੀਟੇਜ ਮੰਥ ਆ, ਉਹ ਖਾਲੜਾ ਸਾਹਿਬ ਨੂੰ ਸਮਰਪਿਤ ਕੀਤਾ ਗਿਆ ਹੈ। ਸਤੰਬਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਦੇ ਤੀਹ ਸਾਲ ਪੂਰੇ ਹੋ ਰਹੇ ਨੇ, ਸੋ ਤਾਂ ਕਰਕੇ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਤੁਸੀਂ ਐਗਜ਼ੀਬਿਸ਼ਨ ਦੇਖਿਆ ਹੋਵੇ ਤਾਂ ਉਸ ਐਗਜ਼ੀਬਿਸ਼ਨ ਦੇ ਵਿੱਚ ਖਾਲੜਾ ਸਾਹਿਬ ਦੇ ਬਚਪਨ ਤੋਂ ਲੈ ਕੇ ਸ਼ਹਾਦਤ ਤੱਕ ਦੇ ਸਫ਼ਰ ਨੂੰ ਅ, ਕਾਗਜ਼ਾਂ ਦੇ ਉੱਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਉਸ ਤੋਂ ਇਲਾਵਾ ਇਸ ਹਾਲ ਦੇ ਵਿੱਚ ਹੁਣ ਤੋਂ ਕੁਝ ਮਿੰਟ ਬਾਅਦ ਖਾਲੜਾ ਸਾਹਿਬ ਦੇ ਨਾਲ ਬੈਠ ਕੇ ਅ, ਉਹਨਾਂ ਨੇ ਪੂਰਾ ਅ, ਖਾ ਜਸਵੰਤ ਸਿੰਘ ਖਾਲੜਾ ਦੇ ਬਚਪਨ ਤੋਂ ਲੈ ਕੇ ਸ਼ਹਾਦਤ ਤੱਕ ਦੀ ਕਹਾਣੀ, ਸ਼ਹਾਦਤ ਤੋਂ ਬਾਅਦ ਚੋਂ ਜਿਹੜਾ ਕੇਸ ਚੱਲਿਆ, ਉਸ ਵਿੱਚ ਕੀ ਕੁਝ ਹੋਇਆ, ਉਹ ਸਾਰਾ ਕੁਝ, plus it will be a open conversation ਜਿਸ ਦੇ ਵਿੱਚ ਅ, ਕੋਈ ਵੀ ਬੰਦਾ ਅ, ਖਾਲੜਾ ਸਾਹਿਬ ਦੇ ਬ੍ਰਦਰ ਨੂੰ ਕੁਐਸਚਨਸ ਕਰ ਸਕਦਾ ਹੈ, ਪੁੱਛ ਸਕਦਾ ਹੈ, ਕੋਈ ਆਪਣੇ ਡਾਊਟਸ ਦੂਰ ਕਰ ਸਕਦੇ ਨੇ।
ਤੇ ਸਰ, ਇਹ ਜੋ ਪ੍ਰਦਰਸ਼ਨੀ ਲਗਾਈ ਗਈ ਹੈ, ਇਹ ਕਦੋਂ ਤੱਕ ਰਹੇਗੀ ਇੱਥੇ?
ਅ, ਤੁਹਾਡਾ ਇਹ ਸਵਾਲ ਬਹੁਤ ਵਧੀਆ ਸਵਾਲ ਹੈ। ਛੱਬੀ ਅਪ੍ਰੈਲ ਤੱਕ, ਸੋ that means ਕਿ ਪੂਰਾ ਸਿੱਖ ਹੈਰੀਟੇਜ ਮੰਥ, ਅੱਜ ਇਨੈਗੋਰੇਸ਼ਨ ਆ, ਛੱਬੀ ਤਰੀਕ ਨੂੰ ਕਲੋਜ਼ਿੰਗ ਨਾਈਟ ਆ, ਪੂਰਾ ਛੱਬੀ ਤਰੀਕ ਤੱਕ ਇੱਥੇ ਇਹ ਪ੍ਰਦਰਸ਼ਨੀ ਲੱਗੀ ਰਹੇਗੀ।
ਤੇ ਆਮ ਲੋਕ ਕੋਈ ਵੀ ਆ ਕੇ ਦੇਖ ਸਕਦੇ ਨੇ ਇੱਥੇ?
ਬਿਲਕੁਲ, ਆਮ ਲੋਕ ਕੋਈ ਵੀ ਆ ਕੇ ਦੇਖ ਸਕਦੇ ਨੇ, ਫ੍ਰੀ ਆਫ ਕਾਸਟ ਆ, ਕੋਈ ਚਾਰਜੇਸ ਨਹੀਂ ਹੈਗੇ ਆ। ਅਸੀਂ ਚਾਹੁੰਦੇ ਹਾਂ ਕਿ ਹਰੇਕ ਬੰਦਾ ਜ਼ਿਆਦਾ ਤੋਂ ਜ਼ਿਆਦਾ ਆਵੇ ਅਤੇ ਇਸ ਪ੍ਰਦਰਸ਼ਨੀ ਨੂੰ ਦੇਖੇ। ਇਸ 'ਚ ਬਹੁਤ ਕੁਝ ਐਸਾ ਹੈ ਸਿੱਖਣ ਵਾਲਾ। ਮੈਂ ਹੁਣੇ ਹੀ ਆਪਣੇ ਨਾਲ ਦੇ ਅ, ਸਾਥੀਆਂ ਨਾਲ ਗੱਲ ਕਰ ਰਿਹਾ ਸੀ, ਕਈ ਐਸੀਆਂ ਫੋਟੋਜ਼ ਨੇ ਜਿਹੜੀਆਂ ਅਸੀਂ ਵੀ ਨਹੀਂ ਦੇਖੀਆਂ ਜਦੋਂ ਕਿ ਅਸੀਂ ਇਸ ਵਿਚਾਰਧਾਰਾ ਨਾਲ ਇੰਨੇ ਚਿਰ ਤੋਂ ਜੁੜੇ ਹੋਏ ਹਾਂ। So it's it's really important ਕਿ ਅਸੀਂ ਬੱਚਿਆਂ ਨੂੰ ਵੀ ਲੈ ਕੇ ਆਈਏ ਤੇ ਇਸ ਪ੍ਰਦਰਸ਼ਨੀ ਨੂੰ ਨੂੰ ਦਿਖਾਈਏ। ਇਹ ਚੁਰਾਸੀ ਤੋਂ ਪਹਿਲਾਂ ਅਤੇ ਚੁਰਾਸੀ ਤੋਂ ਬਾਅਦ ਦਾ ਇਤਿਹਾਸ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਸੰਜੋਇਆ ਗਿਆ ਆ, ਐਂਡ ਇੱਕ ਕੋਈ ਰਾਊਂਡ ਮਾਰ ਕੇ ਕਾਫੀ ਕੁਝ ਤੁਹਾਨੂੰ ਉਸ ਤੋਂ ਸਿੱਖਣ ਨੂੰ ਮਿਲੇਗਾ।
ਬਿਲਕੁਲ ਜੀ, ਆਹ ਆਪਾਂ ਸਿੱਖ ਹੈਰੀਟੇਜ ਮੰਥ ਜਿਹੜਾ ਅਪ੍ਰੈਲ ਅ, ਮਨਾਉਂਦੇ ਹੈਗੇ ਆ, ਸੋ ਕੌਮ ਦੇ ਵਿੱਚ ਜਾਗਰੂਕਤਾ ਲਿਆਉਣ ਦੇ ਲਈ ਇਹ ਬਹੁਤ ਜ਼ਰੂਰੀ ਹੈਗਾ। ਤੇ ਦੂਸਰਾ ਜਿਹੜਾ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਪ- ਜਿਹੜੀ ਪੱਚੀਵੀਂ ਜਿਹੜਾ ਹੈਗਾ ਉਹਨਾਂ ਦੀ ਜਿਹੜਾ ਉਹਨਾਂ ਨੂੰ ਮਾਰਿਆ ਗਿਆ ਸੀਗਾ, ਉਹਦਾ ਉਹਦੀ ਵੀ ਐਨਵਰਸਰੀ ਹੈਗੀ ਆ। ਸੋ ਉਹਦੇ ਲਈ ਸਾਡੇ ਲਈ ਉਹ ਬਹੁਤ ਅਹਿਮ ਹੈਗੀ ਆ। ਅੱਜ ਆਪਾਂ ਇੱਥੇ ਇਸੇ ਕਰਕੇ ਪਹੁੰਚੇ ਹੈਗੇ ਆ। ਅੱਜ ਸਾਰੀ ਜਿਹੜੀ ਅ, ਆਪਾਂ ਜੋ ਕੁਛ ਦੇਖਿਆ, ਨੁਮਾਇਸ਼ ਲੱਗੀ, ਜਿੱਦਾਂ ਉਹ ਖਾਸ ਤੌਰ ਤੇ ਜਿਹੜਾ ਭਾਈ ਜਸਵੰਤ ਸਿੰਘ ਖਾਲੜਾ ਪ੍ਰਤੀ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਘਾਲਣਾ ਜਿਹੜੀਆਂ ਉਹਨਾਂ ਨੇ ਘਾਲੀਆਂ ਹੈਗੀਆਂ, ਪੰਥ ਦੀ ਖਾਤਰ ਜੋ ਕੁਝ ਉਹਨਾਂ ਨੇ ਕੀਤਾ ਹੈਗਾ, ਜਿੱਦਾਂ ਡਟ ਕੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਦੇ ਬਰਖਲਾਫ ਉਹ ਬੋਲੇ ਹੈਗੇ ਆ, ਇੱਕ ਬਹੁਤ ਹੀ ਸਲਾਹੁਣਯੋਗ ਉਹਨਾਂ ਦਾ ਕਾਰਜ ਹੈਗਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਆਪਾਂ ਅੱਜ ਅਪ੍ਰੈਲ ਦਾ ਮਹੀਨਾ ਬਹੁਤ ਇੰਪੋਰਟੈਂਟ ਆ ਸਿੱਖਾਂ ਵਾਸਤੇ, ਸਿੱਖ ਹਿਸਟਰੀ ਵਾਸਤੇ। ਸਾਨੂੰ ਇੱਥੇ ਦੀ ਜਿਹੜੀਆਂ ਸਰਕਾਰਾਂ ਨੇ ਸਿੱਖਾਂ ਦੀ ਘਾਲਣ ਨੂੰ ਦੇਖਦੇ ਹੋਇਆਂ ਬਹੁਤ ਹੈਰੀਟੇਜ ਮੰਥ ਐਲਾਨਿਆ ਗਿਆ। ਜਿੱਦਾਂ ਮਾਨ ਸਾਹਿਬ ਨੇ ਪਹਿਲਾਂ ਦੱਸਿਆ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਸ ਮੰਥ ਸ਼ੁਰੂਆਤ ਕਰ ਰਹੇ ਆ ਮਹਾਨ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਉਹਨਾਂ ਪ੍ਰਤੀ ਲੱਗੀ ਹੋਈ ਆ ਨੁਮਾਇਸ਼, ਉਹਨਾਂ ਦੀਆਂ ਯਾਦਗਾਰਾਂ ਵੀ ਵੀਡੀਓ ਵੀ ਚੱਲਦੀਆਂ ਨੇ। ਜਿਹੜੇ ਬੱਚਿਆਂ ਨੇ ਜਸਵੰਤ ਸਿੰਘ ਖਾਲੜਾ ਦੀ ਜੀਵਨ ਬਾਰੇ ਜਾਂ ਉਹਨਾਂ ਦੀ ਘਾਲਣਾ ਬਾਰੇ ਨਹੀਂ ਜਾਣਦੇ, ਉਹਨਾਂ ਵਾਸਤੇ ਬਹੁਤ ਵਧੀਆ ਤੇ ਬਹੁਤ ਵਧੀਆ ਸ਼ੁਰੂਆਤ ਆ। ਸਮੂਹ ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ। ਇੱਦੋਂ ਦੇ ਇੱਦਾਂ ਦੇ ਸਮਾਗਮਾਂ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਕਿਉਂਕਿ ਸਾਡੇ ਆਪਣੇ ਸਮਾਗਮ ਨੇ। ਪੂਰੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਸਿੱਖ ਹੈਰੀਟੇਜ ਮੰਥ ਨੂੰ ਮਨਾਉਂਦਿਆਂ ਹੋਇਆਂ ਵੱਖ-ਵੱਖ ਸਿਟੀ ਹਾਲ ਦੇ ਵਿੱਚ ਆਪਾਂ ਨਿਸ਼ਾਨ ਵੀ ਝੁਲਾਉਂਦੇ ਹਾਂ ਤੇ ਆਪਾਂ ਨੂੰ ਜ਼ਰੂਰ ਸਾਰੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
Well, the exhibition is a very powerful exhibition. Um, understanding and, and reflecting on nineteen eighty-four, over twenty-six thousand lives lost, is, uh, is something that's not lost on us. And given that we have a large Sikh diaspora here in Brampton, it's important for us to understand and know it.
Brampton ਤੋਂ ਚੈਲੰਜਿੰਗ ਦਾ ਡਾਰਕਨੈਸ ਐਗਜ਼ੀਬਿਸ਼ਨ ਦੀ ਰਿਪੋਰਟ Hamdard Tv ਦੇ ਲਈ।